ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾ ਰਹੀ ਹਾਂ, ਇਹਦੀ ਕੋਈ ਬਹੁਤੀ ਵਿਆਖਿਆ ਕਰਨ ਦੀ ਲੋੜ ਨਹੀਂ, ਕਿਉਂਕਿ ਇਹ ਇੱਕ ਨੋਕ ਝੋਕ ਜੀ ਦਾ ਹੀ ਗੀਤ ਹੈ, ਪਤੀ ਪਤਨੀ ਦਾ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡਾ ਕੋਈ ਨਾ ਕਿਸੇ ਦਾ ਵੀ ਕਮੈਂਟ ਆਉਂਦਾ ਨਾ। ਮੈਂ ਹਰ ਇੱਕ ਦਾ ਜਵਾਬ ਵੀ ਦਿੰਦੀ ਹਾਂ। ਮੈਨੂੰ ਬਹੁਤ ਪਸੰਦ ਆ ਵੀ ਤੁਸੀਂ ਮੈਨੂੰ ਕਮੈਂਟ ਕੀਤਾ। ਸਗੋਂ ਮੈਨੂੰ ਦੱਸਿਆ ਕਰੋ ਤੁਸੀਂ ਕਿੱਥੋਂ ਕਮੈਂਟ ਕਰ ਰਹੇ ਹੋ, ਕਿੱਥੋਂ ਤੁਸੀਂ ਸੁਣ ਰਹੇ ਹੋ ਜਿੱਥੋਂ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਸੱਗੀ ਕਰਾ ਕੇ ਦੇ ਗਿਆ ਨੀ, ਸਾਨੂੰ ਫੁੱਲਾਂ ਦਾ ਕਰ ਗਿਆ ਕਰਾਰ ਨੀ, ਮਾਹੀ ਔ ਗਿਆ, ਔ ਗਿਆ, ਔ ਗਿਆ। ਉਹਦਾ ਘੋੜਾ ਤਾਂ ਖੜ੍ਹਾ ਸੀ ਤਿਆਰ ਨੀ, ਘੋੜੇ ਚੜ੍ਹ ਗਿਆ। ਉੱਡਦਾ ਤਾਂ ਦਿਸੇ ਰੁਮਾਲ ਨੀ, ਬਾਗੀਂ ਵੜ ਗਿਆ, ਬਾਗੀਂ ਵੜ ਗਿਆ। ਬਾਗਾਂ ਦੇ ਵਿੱਚ ਸੀ ਤਲਾਬ ਨੀ, ਤਾਰੂ ਤਰ ਗਿਆ, ਤਾਰੂ ਤਰ ਗਿਆ। ਅੱਗੇ ਸੀ ਭਰਿਆ ਬਾਜ਼ਾਰ ਨੀ, ਉੱਥੇ ਵੜ ਗਿਆ ਨੀ, ਉੱਥੇ ਵੜ ਗਿਆ। ਪਰੀਆਂ ਦੇ ਵਿੱਚ ਖੜ੍ਹਾ ਦੇਖ ਨੀ, ਸੀਨਾ ਸੜ ਗਿਆ ਨੀ, ਸੀਨਾ ਸੜ ਗਿਆ। ਝੂਠੇ ਜਿਹੇ ਮਾਹੀ ਦੇ ਨਾਲ ਨੀ, ਚੌਪਟ ਨਾ ਖੇਡੀਏ। ਕਾਂਟੇ ਕਰਾ ਕੇ ਦੇ ਗਿਆ, ਸਾਨੂੰ ਟਿੱਕੇ ਦਾ ਕਰ ਗਿਆ ਕਰਾਰ ਨੀ, ਮਾਹੀ ਔ ਗਿਆ, ਔ ਗਿਆ, ਔ ਗਿਆ। ਉਹਦਾ ਘੋੜਾ ਤਾਂ ਖੜ੍ਹਾ ਸੀ ਤਿਆਰ ਨੀ, ਘੋੜੇ ਚੜ੍ਹ ਗਿਆ ਨੀ, ਘੋੜੇ ਚੜ੍ਹ ਗਿਆ।
ਉੱਡਦਾ ਤਾਂ ਦਿਸੇ ਰੁਮਾਲ ਨੀ, ਬਾਗੀਂ ਵੜ ਗਿਆ ਨੀ, ਬਾਗੀਂ ਵੜ ਗਿਆ। ਬਾਗਾਂ ਦੇ ਵਿੱਚ ਸੀ ਤਲਾਬ ਨੀ, ਤਰ ਤਰ ਗਿਆ ਨੀ, ਤਰ ਤਰ ਗਿਆ। ਅੱਗੇ ਸੀ ਭਰਿਆ ਬਜ਼ਾਰ ਨੀ, ਉੱਥੇ ਵੜ ਗਿਆ ਨੀ, ਉੱਥੇ ਵੜ ਗਿਆ। ਪਰੀਆਂ ਦੇ ਵਿੱਚ ਖੜ੍ਹਾ ਦੇਖ ਨੀ, ਸੀਨਾ ਸੜ ਗਿਆ ਨੀ, ਸੀਨਾ ਸੜ ਗਿਆ। ਝੂਠੇ ਜੇ ਮਾਹੀ ਦੇ ਨਾਲ ਨੀ, ਚੌਪਟ ਨਾ ਖੇਡੀਏ।